ਤੇ ਕੀ ਹਾਲ ਹੈ ਜੀ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ, ਪਰ ਅਸੀਂ ਵਧੀਆ ਨਹੀਂ ਹੈਗੇ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਅਸੀਂ ਖੁਸ਼ੀ ਦੇ ਭੋਗ ਦੀ ਗੱਲ ਕਰਦੇ ਸੀ। ਮਤਲਬ ਅਸੀਂ ਅੱਜ ਖੁਸ਼ੀ ਦਾ ਭੋਗ ਆਰੰਭ ਕਰਾਉਣਾ ਸੀ, ਪਰ ਬਾਬਾ ਜੀ ਨੂੰ ਸਾਡੇ ਨਾਲੋਂ ਜ਼ਿਆਦਾ ਚਾਅ ਚੜ ਜਾਂਦਾ। ਬਾਬਾ ਜੀ ਨੇ ਸਾਡੀਆਂ ਖੁਸ਼ੀਆਂ ਤੇ ਪਾਣੀ ਫੇਰਤਾ ਫਟਾਫਟ। ਆ ਦੇਖ ਲਓ, ਹੈਲੋ, ਬਾਹਰ ਖੁਸ਼ੀ ਦੇ ਭੋਗ ਤੇ ਪਾਣੀ ਪੈ ਗਿਆ। ਬਾਬਾ ਤਾਂ ਇੰਨਾ ਖੁਸ਼ ਹੋਇਆ ਪਿਆ। ਬਾਬਾ ਕਹਿੰਦਾ ਤੁਸੀਂ ਖੁਸ਼ੀ ਦਾ ਭੋਗ ਬਾਅਦ ਚ ਪਾਇਓ, ਪਹਿਲਾਂ ਮੇਰੇ ਨਾਲ ਲੜੋ ਇੱਧਰ ਆ ਕੇ। ਚੱਲ ਹਜੇ ਸਾਡੀ ਤਾਂ ਖੈਰ ਆ ਗਾਈਜ਼, ਅਸੀਂ ਤਾਂ ਜੇ ਸ਼ੁਰੂ ਕਰਨਾ ਏ। ਵਿਚਾਰੇ ਉਹ ਕੀ ਕਰਨ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨਾ। ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ ਨਾ, ਮੈਂ ਕਹਿੰਦੀ ਪੁੱਛੋ ਨਾ ਤੁਸੀਂ, ਬਹੁਤ ਮੀਂਹ ਪਿਆ ਇੱਥੇ। ਆਦੇ ਕਿੰਨਾ ਕਿੰਨਾ ਪਾਣੀ ਆਦੇ ਅੰਦਰ ਤੱਕ ਆ ਗਿਆ ਸੀਗਾ। ਅੱਜ ਫੇਰ ਬਹੁਤ ਪਾਣੀ ਹੋ ਗਿਆ ਸੀਗਾ ਇੱਥੇ, ਤੇ ਹੁਣ ਰੁਕ ਗਿਆ ਮੀਂਹ। ਵੈਸੇ ਕਿੰਨਾ ਟਾਈਮ ਹੋ ਗਿਆ ਵਾ? ਦਸ ਬਿਆਲੀ ਹੋ ਗਿਆ। ਮੀਂਹ ਕਿੰਨੇ ਵਜੇ? ਸੱਤ ਵਜੇ ਦਾ ਪੈ ਰਿਹਾ ਨਾ?
ਮੀਂਹ ਅੱਠ ਵਜੇ ਦਾ ਲੱਗਾ।
ਅੱਠ ਵਜੇ ਦਾ ਮੀਂਹ ਪੈ ਰਿਹਾ ਵਾ ਤੇ ਹੁਣ ਤਾਂ ਗਿਆਰਾਂ ਵੱਜਣ ਵਾਲੇ ਆ। ਤੇ ਆਲੋ ਗਾਈਸ, ਆ ਲੋ ਦੁੱਧ ਪੀਓ।
ਮੀਂਹ ਹਟ ਜਾਂਦਾ, ਫਿਰ ਪੈਣ ਲੱਗ ਜਾਂਦਾ, ਹਟ ਜਾਂਦਾ, ਫਿਰ ਪੈਣ ਲੱਗ ਜਾਂਦਾ, ਹਟ ਜਾਂਦਾ, ਫਿਰ ਪੈਣ ਲੱਗ ਜਾਂਦਾ। ਸਵੇਰ ਦੇ ਮੈਂ ਤਿੰਨ ਵਾਰੀ ਵਾਈਪਰ ਮਾਰਦਾ ਵਿਹੜੇ 'ਚ ਗਾਇਸ।
ਇਸੇ ਕਰਕੇ ਅਸੀਂ ਲੈਂਟਰ ਪਾਉਣ ਲੱਗੇ ਹਾਂ। ਜਦੋਂ ਸਾਡੇ ਮੀਂਹ ਪੈਂਦਾ, ਇੰਨੀ ਜਗ੍ਹਾ ਗਿੱਲੀ ਹੁੰਦੀ ਆ, ਸਾਰੇ ਅੰਦਰ ਤੱਕ ਪੈੜਾ ਪੈੜਾ ਹੋ ਜਾਂਦੀ ਆ।
ਉਸ ਤੋਂ ਬਾਅਦ ਬਾਈਕ ਖੜਦੀ ਹੈ, ਫਿਰ ਹੋਰ ਸਮਾਨ ਰੱਖਣਾ ਹੁੰਦਾ, ਮੰਜਾ ਮੁੰਜਾ ਫਿਰ ਅੰਦਰ ਕਰਨਾ ਪੈਂਦਾ ਤੇ
ਹਾਂ, ਬਾਈਕ ਖਰਾਬ ਹੋ ਜਾਂਦੀ ਆ। ਕੱਲ ਬਾਈਕ ਠੀਕ ਕਰਾ ਕੇ ਲਿਆਂਦੀ ਆ, ਮੀਂਹ ਦੇ ਪਾਣੀ ਨਾਲ ਉਹ ਜਾਮ ਹੋ ਜਾਂਦੀ ਆ।
ਮੰਜੇ ਬਾਹਰ ਪਏ ਹੁੰਦੇ ਆ, ਹੋਰ ਸਮਾਨ ਆ, ਮਸ਼ੀਨ ਪਈ ਆ ਬਾਹਰ।
ਹਮ, ਬਹੁਤ ਸਮਾਨ ਭਿੱਜਦਾ ਸਾਡਾ ਗਾਈਜ਼, ਅਸੀਂ ਬਹੁਤ ਗਰੀਬ ਆ ਗਾਈਜ਼। ਸਾਡਾ ਗੇਟ ਦੇਖੋ ਕਿੰਨਾ ਸੋਹਣਾ ਲੱਗਦਾ।
ਗਾਇਸ
ਓਏ ਆਪਾਂ ਇਹ ਤਾਂ ਕਦੇ ਨੋਟਿਸ ਹੀ ਨਹੀਂ ਕੀਤਾ। ਹਾਏ ਗਾਈਜ਼, ਮੈਂ ਤਾਂ ਅੱਜ ਦੇਖਿਆ।
ਮੈਚਿੰਗ।
ਓਏ ਦੇਖੀ, ਟਾਈਲਾਂ ਨਾਲ ਮੈਚ ਕਰਦਾ ਗੇਟ ਆਪਣਾ। ਵਾਹ, ਕਿਆ ਘੈਂਟ ਲੱਗਦਾ ਓਏ, ਹਨਾ?
ਗਾਇਸ, ਅਸੀਂ YouTube ਤੇ ਬਾਰਕੋਡ ਪਾਉਂਦੇ ਆ ਸਾਰੇ, ਪੰਜ ਸੌ ਇਕਵੰਜਾ ਇਕਵੰਜਾ ਰੁਪਏ ਪਾ ਦਿਓ ਹੈਂ।
ਹੋਰ ਨੀ ਕੁਛ ਤੈਨੂੰ ਪਾ ਦੋ ਗਾਈਜ਼, ਇਹਨੂੰ ਕੁਛ ਨਾ ਦਿਓ, ਇਹ ਨਹੀਂ ਹੈਗਾ ਕਿਸੇ ਦਾ। ਬਸ ਗਾਈਜ਼ ਤੁਸੀਂ ਸਪੋਰਟ ਕਰੋ।
ਨਹੀਂ ਨਹੀਂ ਗਾਇਸ, ਮੇਰੇ ਨਾ ਬਾਰਕੋਡ ਤੇ ਪੰਜ ਸੌ ਨਹੀਂ ਪੈਂਦਾ, ਤਿੰਨ ਸੌ ਪੰਜਾਹ ਰੁਪਏ ਪੈਂਦੇ ਆ, ਤਿੰਨ ਸੌ ਉਣੰਜਾ ਰੁਪਏ।
ਹਾਂ, ਤਿੰਨ ਸੌ ਉਣੰਜਾ ਰੁਪਈਏ ਉਹ ਤਾਂ ਤੁਸੀਂ ਆਪਣੇ ਪਾਓ ਤੇ ਰੈਮੇਡੀ ਮੰਗਾਓ, ਠੀਕ ਹੈ?
ਹਾਂ
ਉਹ ਤਾਂ ਆਪਾਂ ਕਿਸੇ ਤੋਂ ਕੋਈ ਰੁਪਈਆ ਨਹੀਂ ਮੰਗਦੇ ਗਾਈਜ਼, ਐਵੇਂ ਮਾਰਦਾ ਇਹ ਤਾਂ।
ਨਹੀਂ ਗਾਇਸ, ਹੁਣ ਆਪਾਂ ਆਫਰ ਲਾਤੀ ਹੈ, ਦੋ ਸੌ ਨੜਿਨਵੇਂ ਰੁਪਏ ਪਾਓ ਤੇ ਦਵਾਈ ਮੰਗਾਓ,
ਦਵਾਈ ਮੰਗਾਓ।
ਦਵਾਈ ਮੰਗਾਓ, ਦਵਾ ਮਤਲਬ ਉਹ ਰੈਮੇਡੀ ਮੰਗਾਓ, ਰੈਮੇਡੀ ਮੰਗਾਓ।
ਅੱਛਾ, ਮੈਂ ਕਿਤੇ ਕਹਿੰਦੇ ਦੁਬਈ, ਮੈਂ ਕਿਤੇ ਕਹਿੰਦੇ ਦੁਬਈ ਮੰਗਾਓ। ਹਮ
ਗਾਇਸ, ਮੇਰੇ ਗਾਲਾਂ ਬਹੁਤ ਪੈਂਦੀਆਂ ਵਾ ਆ, ਮੈਂ ਉਲਟਾ ਪੁਲਟਾ ਬੋਲ ਜਾਣਾ, ਫਿਰ ਕੱਟ ਕਰਨੀ ਪੈਂਦੀ ਇਹਨਾਂ ਨੂੰ, ਫਿਰ ਮੈਨੂੰ ਕਹਿਣਗੇ ਐ ਬੋਲਤਾ, ਐ ਬੋਲਤਾ, ਕੱਟ ਕਰਨੀ ਪੈਂਦੀ ਹੈ ਫਲਾਣਾ ਢਿਮਕਾ, ਇਸ ਕਰਕੇ ਮੈਂ ਬੋਲਦਾ ਹੀ ਨਹੀਂ ਗਾਇਸ।
ਮੈਂ ਬੋਲਦਾ ਹੀ ਨਹੀਂ। ਨਹੀਂ ਨਹੀਂ ਗਾਈਜ਼, ਬੋਲਦੇ ਤਾਂ ਬਹੁਤ ਆ ਇਹ, ਪਰ ਇਹ ਨਾ ਪਤਾ ਨਹੀਂ ਲੱਗਦਾ ਇਹਨੂੰ, ਵੀਡੀਓ ਚੱਲਦੀ ਤੇ ਕਿਤੇ ਕੁਛ ਬੋਲਦਾ, ਕਿਤੇ ਕੁਛ ਬੋਲਦਾ।
ਗਾਇਸ, ਕੁੱਤੇ ਖਾਣੀ ਤਾਂ ਹੋਣੀ ਹੁੰਦੀ ਹੈ ਬੰਦੇ ਦੀ, ਚਾਹੇ ਬੰਦਾ ਬੋਲ ਕੇ ਕਰਾ ਲੇ ਜਾਂ ਬੰਦੇ ਚੁੱਪ ਕਰਕੇ ਕਰਾ ਲੇ। ਇਸ ਤੋਂ ਪਹਿਲਾਂ ਹੀ ਬੰਦੇ ਚੁੱਪ ਕਰਕੇ ਕਰਾ ਲੇ।
ਫੇਰ ਬੋਲ ਕੇ ਕਰਾਉਣੀ ਚਾਹੀਦੀ ਹੈ, ਚੁੱਪ ਕਰਕੇ ਥੋੜੀ। ਚੁੱਪ ਕਰਕੇ ਕਰਾਈ ਤਾਂ ਫਿਰ ਬੰਦੇ ਤੇ ਨਜਾਇਜ਼ ਹੋ ਜਾਂਦੀ ਹੈ। ਬੋਲ ਕੇ ਕਰਾ ਲਓ, ਚੰਗੀ ਗੱਲ ਹੈ। ਮਨਿੰਦਰ, ਇਹ ਕਹਿੰਦਾ ਹੁੰਦਾ ਗਾਲਾਂ ਤਾਂ ਪੈਣੀਆਂ ਹੀ ਆ, ਗਲਤੀ ਕਰਕੇ ਖਾ ਲਓ, ਉਹ ਠੀਕ ਆ।
ਗਲਤੀ ਕਰਕੇ ਖਾ ਲਓ। ਚਲੋ ਅੱਗੇ ਤੋਂ ਗਲਤੀ ਕਰਕੇ ਗਾਲਾਂ ਖਾਵਾਂਗੇ ਆਪਾਂ, ਠੀਕ ਹੈ।
ਬੱਦਲ ਫੇਰ ਚੜਿਆ ਆਉਂਦਾ ਵਾ, ਹਜੇ ਹੋਰ ਵਰੂਗਾ।
ਅਸੀਂ ਅੱਜ
ਮੈਂ ਨਾ ਇੱਕ ਗੱਲ ਸੋਚ ਰਹੀ ਸੀ, ਬਾਬੇ ਨੂੰ ਪਤਾ ਨਹੀਂ ਸਾਡੇ ਨਾਲ ਕੀ ਵੈਰ ਆ। ਜਿੱਦਣ ਅਸੀਂ ਰੰਗ ਵਾਲਾ ਮਿਸਤਰੀ ਬੁਲਾਇਆ, ਉਹਦੇ ਵੀ ਮੀਂਹ ਆ ਗਿਆ।
ਰੰਗ
ਫੇਰ ਅਸੀਂ ਰੀਤ ਦਾ ਪ੍ਰੋਗਰਾਮ ਰੱਖਿਆ, ਸਾਡੇ ਉਹਦੇ ਵੀ ਮੀਂਹ ਆ ਗਿਆ।
ਉਹਦੇ ਵੀ ਮੀਂਹ ਆ ਗਿਆ।
ਕੱਲ ਅਸੀਂ ਆ ਘਰ ਨੂੰ ਆ ਰੈਨੋਵੇਸ਼ਨ ਕਰਨ ਲਈ ਇੱਕ ਮਿਸਤਰੀ ਬੁਲਾਇਆ, ਅੱਜ ਫੇਰ ਮੀਂਹ ਆ ਗਿਆ।
ਅੱਜ ਖੁਸ਼ੀ ਦਾ ਭੋਗ ਰੱਖਣਾ ਸੀ, ਅੱਜ ਫੇਰ ਮੀਂਹ।
ਅੱਜ ਖੁਸ਼ੀ ਦਾ ਭੋਗ ਆਰੰਭ ਕਰਨਾ ਸੀ ਅਸੀਂ।
ਉਸ ਤੋਂ ਬਾਅਦ ਅਸੀਂ ਫਿਲਮ ਦੇਖਣ ਜਾਈਏ ਤਾਂ ਵੀ ਆ ਜਾਂਦਾ।
ਹਾਂ,
ਮੈਂ ਤੇ ਸੁਲਤਾਨ ਤਾਂ ਭਿੱਜਦੇ ਹੀ ਜਾਂਦੇ ਆ ਮੀਂਹ 'ਚ।
ਹਰ ਹਰ ਮੂਵੀ ਅਸੀਂ ਮੀਂਹ 'ਚ ਦੇਖੀ ਆ। ਜਿੰਨੀਆਂ ਮੂਵੀਜ਼ ਆਈਆਂ ਨੇ ਆ ਪਿਛਲੇ ਦੋ ਮਹੀਨਿਆਂ 'ਚ, ਜਿਹੜੀ ਮੂਵੀ ਆਉਂਦੀ ਆ ਹਰ
ਫੱਫੇ ਕੁੱਟਣੀ ਮੂਵੀ ਵੀ ਉਹ ਨਹੀਂ ਸਰਬਾਲਾ ਦੀ ਵੀ।
ਅਸੀਂ ਗਾਇਸ ਇਸ ਕਰਕੇ ਅਸੀਂ ਅੱਜ ਜਾਣਾ ਹੀ ਨਹੀਂ, ਅਸੀਂ ਜਾਣਾ ਹੀ ਨਹੀਂ ਅੱਜ।
ਅੱਜ ਜਾਣਾ ਹੀ ਨਹੀਂ ਬਾਬਾ, ਤੂੰ ਮੀਂਹ ਹੀ ਪਾ ਲਾ, ਅੱਜ ਅਸੀਂ
ਨਹੀਂ
ਅੱਜ ਮੀਂਹ ਪਾਲਾ ਤੂੰ ਖੁੱਲ ਕੇ ਪਾਲਾ, ਅੱਜ ਮਿਸਤਰੀ ਵੀ ਨਹੀਂ ਬੁਲਾਉਣਾ ਅਸੀਂ।
ਜਾਣਾ ਹੀ ਨਹੀਂ,
ਬਸ ਤੁਸੀਂ ਤੁਸੀਂ ਕਹਿ ਤਾ ਹੁਣ ਮੀਂਹ ਨਹੀਂ ਪੈਣਾ।
ਅਸੀਂ ਮੂਵੀ ਵੀ ਨਹੀਂ ਦੇਖਣੀ।
ਹਾਂ
ਚੱਲ ਸ਼ੁਕਰ ਮੀਂਹ ਤਾਂ ਹਟੂਗਾ ਬਾਬਾ, ਕਣਕਾਂ ਤਾਂ ਉਹ ਕਣਕ ਕਹਿੰਦੇ ਆ, ਫਸਲਾਂ ਤਾਂ ਬਚਣਗੀਆਂ।
ਤੂੰ ਮੀਂਹ ਪਾਲਾ, ਜਦੋਂ ਨਹੀਂ ਹਟਦਾ
फिर फिर तो पंखा चला के बैठे हैं, ठंड लगता है।
इतनी ठंड है गाइस, ये देखो ये देखो, अब इसको दलिद्दर नहीं बोलेंगे।
ਨਾ ਤਾਂ ਏਸੀ ਚੱਲਦਾ ਨਾ ਪੱਖਾ ਚੱਲਦਾ, ਪਰ ਠੰਡ ਇੰਨੀ ਆ, ਕੰਬਲ
ਅਰੇ ਯਾਰ
ਹੁਣ ਕੌਣ ਆ ਦਲਿੱਦਰ ਆ?
ਲਿੱਤੇ ਹੋਏ ਆ।
ਛੱਡੋ ਇਹਨੂੰ, ਕੌਣ ਦਲਿੱਦਰ ਆ?
ਨਹੀਂ ਦਲਿੱਦਰ ਨਹੀਂ ਹੈਗਾ, ਹੁਣ ਤਾਂ ਇਹ ਠੰਡ ਤੋਂ ਲਿਆ ਹੋਇਆ, ਹੁਣ ਤਾਂ ਠੰਡ ਲੱਗਦੀ ਤਾਂ ਲਿਆ। ਗਾਇਜ਼ ਮੈਂ ਸੱਚੀ ਬਹੁਤ ਹੈਰਾਨ ਪਰੇਸ਼ਾਨ ਆ, ਕੀ ਕਰਿਆ ਜਾਏ, ਕੀ ਕਰੀਏ ਅਸੀਂ? ਸਾਡੇ ਨਾਲ ਬਾਬਾ ਇਦਾਂ ਕਿਉਂ ਕਰਦਾ ਵਾ? ਕਿਹੜੇ ਜਨਮ ਦਾ ਬਾਬਾ ਸਾਡੇ ਤੋਂ ਬਦਲਾ ਲੈ ਰਿਹਾ ਦੱਸ?
ਐਂ ਦੱਸ ਤੇ ਭੈਣੇ ਕਿ ਮੈਨੂੰ ਗਾਣਾ ਤੋਂ ਡਰਦਾ।
ਮੀਂਹ ਪਈ ਜਾਂਦਾ ਪਈ ਜਾਂਦਾ, ਬਸ ਹਟਦਾ ਹੀ ਨਹੀਂਗਾ, ਘੜੀ ਮੁੜੀ ਆ ਜਾਂਦਾ ਚੜ ਕੇ। ਮੇਰੇ ਨਾਲ ਤਾਂ ਬਾਹਲੀ ਮਾੜੀ ਹੁੰਦੀ।
ਚੜ ਕੇ ਆਏ ਨੂੰ ਦੇ ਨਹੀਂ।
ਕੱਲ ਕੱਲ ਇੱਕ ਮੈਂ ਵੀਡੀਓ ਦੇਖੀ, ਪਤਾ ਉਹ ਲੰਗ ਹਨਾ, ਮੈਂ ਗੁਰਦੁਆਰੇ ਦੀ ਗੱਲ ਦੱਸਦੀ ਆ, ਮੁੰਡਾ ਨਾ ਵਿਚਾਰਾ ਲੰਗਰ ਹਾਲ 'ਚ ਰੋਟੀ ਖਾ ਰਿਹਾ ਸੀ ਹਨਾ, ਤੇ ਬਾਬਾ ਆਇਆ ਕਰੇ ਪ੍ਰਸ਼ਾਦਾ ਲੈ ਕੇ ਉਹਦੇ ਮੂੰਹ ਦੀ ਐ ਲੰਘ ਜਾ ਕਰੇ, ਉਹ ਵਿਚਾਰਾ ਐ ਕਰਦਾ ਰਹਿ ਜਾ ਕਰੇ। ਉਧਰੋਂ ਆਏ ਬਾਬਾ, ਉਹ ਦੂਜੀ ਲਾਈਨ 'ਚ ਚੱਲ ਜਾਵੇ, ਉਹ ਫੇਰ ਐਂ ਕਰਦਾ ਰਹਿ ਗਿਆ। ਮੈਂ ਮੈਂ ਉਹਦੀ ਨਾ ਕੋਈ ਵੀਡੀਓ ਬਣਾਈ ਜਾਂਦਾ ਸੀਗਾ, ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਕਿਸੇ ਨਾਲ ਦੁਸ਼ਮਣੀ ਕੱਢਣੀ ਹੋਵੇ ਨਾ, ਬਸ ਐ ਜੀ ਵੀਡੀਓ ਬਣਾ ਕੇ ਪਾ ਦੋ। ਤੇ ਮੈਂ ਤੇ ਕਮੈਂਟ ਕੀਤਾ, ਮੈਂ ਕਿਹਾ ਜਿੱਦਾਂ ਇਹਦੇ ਨਾਲ ਹੁੰਦੀ ਨਾ, ਮੇਰੇ ਨਾਲ ਤਾਂ ਹਰ ਵਾਰੀ ਇਦਾਂ ਹੀ ਹੁੰਦੀ ਆ। ਮੇਰੇ ਨਾਲ ਵੀ ਉਦੋਂ ਦਸਵੀਂ ਤੇ ਗਏ ਆਈ ਹੋਈ ਜਾਂਦਾ ਸੀਗਾ ਨਾ, ਬਾਰ-ਬਾਰ ਬਾਬਾ ਆਵੇ ਲੰਘ ਜਾ,
ਮੈਂ ਤਾਂ ਆਪ ਚੋਲਾਂ ਨੂੰ ਡਿੱਕੀ ਆ, ਮੈਂ ਚੋਲਾਂ ਵਾਲਾ ਬਾਬਾ ਉਹ ਇੱਥੇ ਨਾਲ ਦੇ ਪਾ ਕੇ ਭੱਜ ਜਿਆ ਕਰੇ, ਆ ਇੱਥੇ ਵਾ ਕੇ ਫੇਰ ਮੁੜ ਜਿਆ ਕਰੇ।
ਮੈਨੂੰ ਇੱਕ ਵਾਰ ਪਾ ਕੇ ਬਾਬਾ ਹੋ ਗਿਆ, ਮੈਂ ਦੁਬਾਰਾ ਮੈਂ ਚੌਲ ਭਾਲੀ ਜਾਵਾਂ, ਮੈਂ ਸਾਰਾ ਖਤਮ ਕਰਕੇ ਮੈਂ ਬਹਿ ਗਿਆ। ਮੈਂ ਕਿਹਾ ਬਾਬਾ ਜੀ ਮੈਂ ਕੜੀ ਪਾ ਦੋ, ਫਿਰ ਚੌਲਾਂ ਵਾਲਾ ਵੀ ਆ ਗਿਆ, ਮੈਂ ਦੁਬਾਰਾ ਫੇਰ ਲੱਗ ਗਿਆ ਮੈਂ।
ਚੌਲ ਭਾਲੀ ਜਾਵਾਂ। ਆਹੋ ਉੱਠਣ ਲੱਗੀ ਫੇਰ ਬਹਿ ਗਈ, ਚਲ ਹੋਰ ਖਾ ਲੈਂਦੀ ਆ ਕਹਿੰਦੀ, ਫਿਰ ਘੰਟਾ ਉੱਠੀ ਨੀ।
ਬੱਦਲ ਤਾਂ ਫਿਰ ਚੜ ਕੇ ਲਈ ਜਾਂਦਾ।
ਤਾਂ ਚਲੋ ਦੋਸਤੋ, ਹੁਣ ਆਪਾਂ ਨਹਾ ਧੋ ਲਈਏ।
ਹਾਂ ਫੇਰ ਕਾਲਾ ਹੋ ਗਿਆ ਬੱਦਲ।
ਪਾਪਾ ਗੀਜ਼ਰ ਚਲਾ ਦੋ।
ਹਾਏ ਅੱਜ ਤਾਂ ਭਰਾਵਾ ਟੈਂਕੀ ਦੇ ਪਾਣੀ ਨੂੰ ਹੱਥ ਨਹੀਂ ਲੱਗਦਾ, ਸੁੰਨ ਹੋਇਆ ਪਿਆ।
ਓਏ ਅਸੀਂ ਤਾਂ ਦੇਖੀ ਰੀਤਾ ਗਿਆ ਮੈਂ ਤਾਂ ਮੂੰਹ ਤੇ ਹੱਥ ਹੀ ਮਾਰ ਕੇ ਆ ਗਿਆ ਕੱਲਾ ਪਾਉ।
ਮੈਂ ਤਾਂ
ਮੇਰਾ ਮੂੰਹ ਹੀ ਨਹੀਂ ਧੋਤਾ, ਮੈਂ ਮੂੰਹ ਹੀ ਨਹੀਂ
ਹੱਥ ਹੱਥ
ਮੈਂ ਤਾਂ
ਧੋਤਾ।
ਗਿੱਲੇ ਕਰ। ਨਹੀਂ ਨਹੀਂ ਬਾਬੇ, ਮੂੰਹ ਤਾਂ ਮੈਂ ਚੰਗੀ ਤਰ੍ਹਾਂ ਧੋਤਾ ਵਾ, ਮੂੰਹ ਤਾਂ ਨਹੀਂ ਆਪਾਂ ਵੀ ਨਹੀਂ ਧੋਤਾ।
ਮੈਂ ਤਾਂ ਐ ਕਰਕੇ
ਮੂੰਹ ਸਾਲੇ ਇੱਥੇ ਪੋਟੀ ਧੋਣ ਨੂੰ ਜੀ ਨਹੀਂ ਕਰਦਾ।
हमें पानी में हो के आ रहे हैं, पानी पानी पानी।
ਚੱਲ ਗੰਦੇ ਜੇ ਇਹ ਵੀ ਯਾਰ ਪੋਟੀ ਵਾਲਾ ਵੀ ਜਾਬੀ ਆ ਨਾ।
ਹਾਏ ਹੋ ਰਹੀ ਆ। ਹਾਏ ਹੁਣ ਤਾਂ ਹੁਣ ਗੱਲ ਸੁਣ, ਮੈਂ ਗੱਲ ਸੁਣ।
ਦੇਖ ਜੇ ਤਾਂ ਹੈਲੋ।
ਹੁਣ ਪਤਾ ਕੀ ਕਰੇ ਕਰਨਾ ਪਹਿਲਾਂ ਫਲਾਸ਼। ਹਾਏ ਗਿੱਲੀ ਜੀ ਆ। ਹਾਏ ਮੈਂ
ਨਹੀਂ ਨਹੀਂ, ਮੈਂ ਤਾਂ ਤੱਤਾ ਪਾਣੀ ਲਾ।
ਮੈਂ ਵੀ ਆਏ ਕਰਦਾ ਪਹਿਲਾਂ ਤਾਂ ਪਾਣੀ ਮਾਰਦੇ ਹੁੰਦੇ ਸੀਗੇ ਪਹਿਲਾਂ।
ਨਹੀਂ ਨਹੀਂ, ਮੇਰੀ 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 ਗੱਲ ਸੁਣ। ਪਤਾ ਜੇ ਕਹਿੰਦੇ ਗਰਮੀ 'ਚ ਜਾਓ ਤਾਂ ਗਰਮੀ ਲੱਗਦੀ ਆ, ਸਿਆਲ 'ਚ ਜਾਓ ਤਾਂ ਠੰਡ ਲੱਗਦੀ ਆ, ਬੰਦਾ ਇਹ ਵੀ ਜਾਬੀ ਆ।
ਠੰਡ ਠੰਡ ਤਾਂ ਬੰਦਾ ਜਿਗਰਾ ਜਿਹਾ ਕਰਕੇ ਹੀ ਵੜਦਾ ਵੀ ਅੰਦਰ ਜਾਂਦੀ ਐ ਹੋਣ ਲੱਗ ਜਾਂਦਾ ਐ। ਮਾਂ ਆ ਫੜੀ ਗੀਜ਼ਰ ਗੀਜ਼ਰ ਚਲਾ ਕੇ ਕਰਨਾ ਬਾਬੇ, ਗਰਮ ਪਾਣੀ ਨਾ ਨਹਾਉਂਗਾ ਮੈਂ ਤਾਂ ਨਹਾਉਂਗਾ।
ਕੀ ਚ ਆਉਂਦੀ ਸੀਗੀ? ਹਾਂ, ਜਦੋਂ ਧੁੰਦ ਪਈ ਹੁੰਦੀ ਸੀ। ਹੈ
ਰਹਿਣ ਦੇ ਪੁੱਤ, ਲੈ ਜਾ ਨਹਾਣਾ ਕੋ ਚਲਾ ਲਾਂਗੇ।
ਨਹੀਂ ਹੈ ਪਾਪਾ, ਆਟੋ ਕੱਟ ਕਰੂੰਗਾ।
ਫਿਰ ਗਰਮ ਪਾਣੀ ਬਹੁਤ ਗਰਮ ਲੈਂਦਾ। ਮੈਂ ਰਾਤੀ ਮੈਂ ਕੱਲ ਚਲਾਇਆ ਨਹਾਉਣ ਲੱਗਣ, ਜਿੰਨਾ ਕੁ ਪਾਣੀ ਗਰਮ ਹੋਇਆ ਮੋਨ ਲੱਗਣਾ।
ਹੈਲੋ ਸੁਨੀਤਾ,
हेलो
ਕੱਲ ਨੂੰ ਪਤਾ ਲੱਗਣਾ ਪਾਣੀ ਕਿਹੜਾ ਨਹਾਣਾ ਕਿੱਥੇ
ਹੈਲੋ ਗਾਇਸ ਕੋ, ਹੈਲੋ ਗਾ, Hello
हेलो।
hello guys, Nandini ਤੇਰੀ ਮੰਮੀ ਆਈ
guys.
ਉਹਨੇ ਰਾਤ ਦੇਖਿਆ
ਹੈ। ਕਿ ਗਾਇਸ ਰੁੱਕ ਕੇ ਮਿਲਦੇ ਆ।
ਗਾਇਸ ਮੈਂ ਤਾਂ ਮੈਂ ਤਾਂ ਗਾਇਸ ਅੱਜ ਪੈ ਕੇ ਫੋਨ ਚਲਾਣਾ, ਠੰਡ ਠੰਡ ਹੈਗੀ ਇਸ ਕੰਬਲ ਚ ਪਏ ਰਹਿਣਾ।
ਹਾਂ ਹਾਂ, ਕੰਮ ਨਾ ਕਰੀ, ਉੱਠ ਕੇ ਕੋਈ ਕੰਮ ਨਾ ਕਰੀ।
ਸਹੇਲੀ ਨਾਲ ਗੱਲਾਂ ਮਾਰ ਲਾ ਮਾਰ ਲਾ।
ਜੇ ਕਿਤੇ ਅੱਜ ਮੀਂਹ ਨਾ ਨਾ ਪੈਂਦਾ ਪੁੱਤ, ਅੱਜ ਤੇਰੀ ਖਿਚਾਈ ਮਿਸਤਰੀ ਨੇ ਵਾਲਾ ਉਹ ਹੋਣੀ ਸੀ, ਉਹ ਹੋਣੀ ਸੀ ਨਾ ਜਿਹੜੀ ਤੂੰ ਯਾਦ ਰੱਖਦਾ।
ਬਾਬਾ ਕਹਿੰਦਾ ਤੂੰ ਕੀ ਕਰਨਾ ਕੰਮ ਕਰਕੇ ਆਰਾਮ ਕਰ, ਮੈਂ ਹੈਗਾ।
ਹਾਂ ਹੈਗਾ ਤੇਰੇ ਵਾਸਤੇ ਮੈਂ ਹੈਗਾ। ਯਾਰ ਮੈਂ ਤਾਂ ਸੱਚੀ ਹੈਰਾਨ ਆ ਸੋਚ ਕੇ, ਬਾਬੇ ਨੇ ਕੋਈ ਆਪਾਂ ਨੂੰ ਦੇ ਲਾ, ਕੋਈ ਮਿਸਤਰੀ ਲਾ ਲਓ, ਕੋਈ ਤਿਉਹਾਰ ਮਨਾ ਲਓ, ਜਦੀ ਮੀਂਹ ਆ- ਸਾਡੇ ਤਾਂ ਐਤਕੀ ਸਾਰੇ ਵੱਡੇ ਵੀ ਮੀਂਹ ਚ ਗਏ ਆ।
सब बाबा
ਸਿੰਮੀ ਦਾ ਬਰਥਡੇ ਵੀ
ਸਿੰਮੇ ਦਾ ਚੁੱਪ, ਸਿੰਮੀ ਦਾ ਬਰਥਡੇ ਮਨਾਇਆ ਤਾਂ ਮੀਂਹ ਪੈਂਦਾ ਸੀ, ਠੀਕ ਹੈ।
ਜਿਹਦੇ ਪੋਸਟ
ਉਸ ਤੋਂ ਬਾਅਦ ਆਪਾਂ ਕਿੱਥੇ ਗਏ ਸੀਗੇ? ਉਸ ਤੋਂ ਬਾਅਦ
ਰਿੱਤੀ ਕੇ।
ਤੁਹਾਡਾ ਬਰਥਡੇ।
ਰੱਜੋ ਦੇ ਰੱਜੋ ਦੇ ਬਰਥਡੇ ਤੇ ਗਏ ਸੀ, ਉੱਥੇ ਵੀ ਮੀਂਹ ਪੈਂਦਾ, ਉਹਦੇ ਤਾਂ ਬਾਲਾ ਹੀ ਜ਼ਿਆਦਾ ਪੈਣ ਲੱਗ ਗਿਆ ਸੀ,
ਹਾਂ,
ਹਾਂ,
ਠੀਕ ਹੈ। ਤੇ ਉਸ ਤੋਂ ਬਾਅਦ ਤੇਰਾ ਬਰਥਡੇ ਆਇਆ, ਉਹਦੇ ਵੀ ਮੀਂਹ ਪੈਂਦਾ ਸੀ। ਮੰਨੂ ਦਾ ਬਰਥਡੇ, ਉਹਦੇ ਵੀ ਮੀਂਹ ਪੈਂਦਾ ਸੀ।
देखो कितने अंधेरी हो गया।
ਸੁਲਤਾਨ ਦਾ ਬਰਥਡੇ, ਉਹਦੇ ਵੀ ਮੀਂਹ ਪੈਂਦਾ ਸੀ।
ਉਹਦੇ ਮੀਂਹ ਪੈਂਦਾ ਸੀ।
बारिश आएगा,
ਸਾਰਿਆਂ ਦੇ ਬਰਥਡੇ ਐਤਕੀ ਮੀਂਹ ਇੰਨਾ ਜ਼ਿਆਦਾ ਸੀ।
ਦੁਸਹਿਰੇ ਤੇ ਵੀ ਮੀਂਹ ਇੰਨਾ ਪੈਂਦਾ ਸੀ।
अंधेरी कितना हो गया।
ਦੁਸਹਿਰੇ ਵਾਲੇ ਦਿਨ ਵੀ ਮੀਂਹ ਸੀ?
ਹਾਂ,
ਐਵੇਂ ਦੁਸਹਿਰੇ ਵਾਲੇ ਦਿਨ ਤਾਂ ਸਾਫ਼ ਸੀਗਾ।
थोड़ी से आया रहा पानी।
ਦੁਸਹਿਰੇ ਦਿਨ ਸਾਫ ਸੀਗਾ। ਦੁਸਹਿਰੇ ਤੋਂ ਦੁਸਹਿਰੇ ਵਾਲੀ ਰਾਤ ਅਹ, ਜਿਹੜੀ ਸੀਗੀ, ਮਤਲਬ ਰਾਤ ਨੌਵੀਂ ਵਾਲੀ ਰਾਤ, ਉਹ ਕਈ ਕਿਤੇ ਕਿਤੇ ਮੀਂਹ ਪਿਆ ਵਾ।
ਗਾਇਸ ਤੁਸੀਂ ਵੀ ਦੱਸਿਓ, ਤੁਸੀਂ ਕੋਈ ਫੰਕਸ਼ਨ ਇਹੋ ਜਿਹਾ ਹੈਗਾ ਜਿਹੜਾ ਮੀਂਹ ਤੋਂ ਬਿਨਾਂ ਕੱਟਿਆ? ਵੈਸੇ ਤਾਂ ਸਾਰੇ ਫੰਕਸ਼ਨ ਮੀਂਹ 'ਚ ਕੱਟੇ ਆ।
ਅੱਜ ਤਾਂ ਭੈਣ ਦੇ ਰੱਜੋ ਦੇ ਪਿਆ ਰੱਜੋ ਦੇ ਪ੍ਰੋਗਰਾਮ ਤੇ ਮੀਂਹ 'ਚ ਹੀ ਗਏ, ਗਏ ਵੀ ਮੀਂਹ 'ਚ ਹੀ ਸੀਗੀ, ਆਏ ਵੀ ਮੀਂਹ 'ਚ, ਪ੍ਰੋਗਰਾਮ ਵੀ ਮੀਂਹ
देखो दिवाली के दिन आएगा।
ਹੋਰ।
'ਚ ਹੀ ਦੇਖਿਆ।
ਇੱਥੇ ਕੰਮ ਮੀਂਹੋਂ ਮੀਂਹ ਹੋਇਆ ਪਿਆ, ਪਾਣੀਓਂ ਪਾਣੀ ਹੋਏ ਪਏ ਆ। ਇਹਦੇ ਮੈਂ ਨਾ ਰਾਤ ਅੱਜ ਮੂੰਹ ਤੇ ਨਾ ਫਟਕੜੀ ਲਾ ਕੇ ਸੁੱਤੀ ਸੀਗੀ। ਖੜ ਜਾ, ਪਹਿਲਾਂ ਫੋਕਸ ਕਰੀਏ ਇਹਦੇ। ਅੱਜ ਇਹਦੇ ਨਾਲ ਦੇਖੋ ਕਿੰਨੀਆਂ ਗੱਲਾਂ ਤੇ ਫਿਣਸੀਆਂ ਹੋਈਆਂ, ਇਹ ਲਾਉਂਦਾ ਨਹੀਂ ਹੈਗਾ। ਦੇ ਲੈ, ਉਹ ਉਹ ਚੜ ਗਈ ਸੀ ਉਂਗਲ।
ਨਾਸਾ ਉਂਗਲਾ ਪਾ ਲਾ ਤੂੰ।
ਇੱਧਰ ਨੂੰ ਕਰ, ਇੱਧਰ ਕਰਕੇ ਦਿਖਾ। ਇੱਥੇ ਨੱਕ ਤੇ ਫੈਂਸੀ ਸੀ ਰਾਤ ਤੇਰੇ ਵੱਡੀ ਸਾਰੀ।
ਗਾਇਸ ਮੇਰੇ ਮੇਰੀ ਆਈਡੀ ਨੂੰ ਲਾਈਕ ਕਰੋ।
ਖੜ ਜਾ, ਤੇਰੀ ਆਈਡੀ ਇੱਧਰ ਕਰ, ਫੋਨ ਦੇਖੀ ਦਾ। ਆਦੇ ਇਹਦੇ ਨਾਲ ਰਾਤ ਇੱਥੇ ਕਿ ਬਹੁਤ ਵੱਡੀ ਫੈਂਸੀ ਸੀਗੀ, ਪਤਾ ਨਹੀਂ ਕਿੱਥੇ ਗਈ, ਕਿੱਥੇ ਗਈ ਉਹ।
ਹੈਲੋ,
ਆ ਅੱਧੇ ਛੇਤੀ
ਕਿੱਥੇ? ਪਤਾ ਹੀ ਨਹੀਂ ਕਿੱਥੇ ਸੀਗੀ, ਹੈ ਹੀ ਨਹੀਂ। ਚਿੱਟੇ ਚਿੱਟੇ ਮੂੰਹ ਵਾਲੀ ਸੀਗੀ, ਸੀਗੀ ਨਾ ਚਿੱਟੀ ਚਿੱਟੀ ਸੀਗੀ ਰਾਤ ਮੈਂ ਜਦੋਂ ਲਾਇਆ ਆਇਲ ਤੇਰੇ।
ਕਾਲੇ।
ਇੱਧਰ ਨੂੰ ਕਰ ਗੱਲ। ਆਹ ਤੇ ਜਿਵੇਂ ਆਹ ਵਾਲੀ ਆ ਨਾ, ਇਦਾਂ ਸੀਗੀ ਇੱਥੇ ਨੱਕ ਤੇ, ਇੱਥੇ ਸੀ ਮੈਨੂੰ ਲੱਗਦੀ ਆਹ ਚੀਜ਼ ਤੇ, ਆਹ ਇੱਥੇ ਸੀਗੀ, ਫੁੱਟ ਗਈ ਆ ਹੁਣ।
ਗਾਇਸ, ਅੱਜ ਤੇ ਮੇਰੀ ਵੀਡੀਓਜ਼ ਲਾਈਕ ਕਰੋ,
ਨਾ ਕਰਿਓ ਗਾਇਸ, ਜਿੰਨੀ ਦੇਰ ਗਾਇਸ ਮੈਂ ਨਹੀਂ ਇਹਦੀ ਪ੍ਰਮੋਸ਼ਨ ਕਰਦੀ, ਕਿਸੇ ਨੇ ਨਹੀਂ ਕਰਨੀ।
ਮੈਂ ਮੈਂ ਸੋਹਣੀਆਂ ਵੀਡੀਓ ਪਾ।
ਜਿੰਨੀ ਦੇਰ ਇਹ ਸੁਧਰਦਾ ਨਹੀਂ, ਉਨੀ ਦੇਰ ਨਹੀਂ ਕਰਨੀ ਹੈ।
मेरे घर में देखो, मेरे घर में मेरी बहू आती है तभी बारिश लेके आती है, जाती है तभी बारिश लेके जाती है।
ਆਂਟੀ ਦੇ ਕਰ
ਕਬ ਆਇਆ ਬਹੂ ਨੇ
है।
क्या बात है?
घर की बहू तो रौनक होती है ना, रौनक आ जाती है, आती है तो
फिर भी आती है तो बारिश लेके आती है।
ਆ ਗਈ ਆਂਟੀ ਸੱਚ ਆਪਕੀ ਬਹੂ?
है
शाम को आएगी सात बजे तक।
ਤੇਰਾ ਭਾਈ
आ जाएगी।
ਪਹਿਲਾਂ ਹੀ।
इसीलिए बारिश आ रही है सुनीता, इसीलिए बारिश आ रही है।
ਉਹ ਦਾਦੀ ਨੂੰ ਵੀ ਲਵਾਂਗੇ ਮੜਾ।
जब जाती है तभी बारिश लेके जाती है, आती है तभी बारिश लेके आती है, पता नहीं क्या बात है।
आपकी अच्छी बहू आने वाली है। ਗਾਇਜ਼ ਮੈਂ ਪਹਿਲੀ ਵਾਰੀ ਐ ਜੀ ਸੱਸ ਦੇਖੀ ਆ ਜਿਹੜੀ ਆਪਦੀ ਨੂੰਹ ਦੀਆਂ ਇੰਨੀਆਂ ਸਿਫਤਾਂ ਕਰਦੀ ਹੈ। ਆਪਦੀ ਨੂੰਹ ਦੀਆਂ ਸੁਨੀਤਾ ਇੰਨੀਆਂ
मेरे बहू
ਨੀਤਾ
ਸਿਫਤਾਂ ਕਰਦੀ, ਇੰਨੀਆਂ ਸਿਫਤਾਂ ਕਰਦੀ।
मेरे बहू लक्ष्मी बरसा के जाती है, बरसा के लेके आती है।
ਨੀਤਾ ਨੀਤਾ ਬਹੂ ਨੀਤਾ ਬਹੂ ਸੱਸ ਨੂੰ ਗੋਡਿਆਂ ਥੱਲੇ ਲੈ ਕੇ ਬੈਠੀ ਹੁੰਦੀ ਆ।
ਇਹ ਕਹਿੰਦੀ ਮੇਰੀ ਬਹੂ ਨਹੀਂ, ਕਹਿੰਦੀ ਮੇਰੀ ਬਹੂ ਲక్ష్ਮੀ ਹੈ, ਜਦ ਜਾਂਦੀ ਹੈ ਲక్ష్ਮੀ ਲੈ ਜਾਂਦੀ ਹੈ, ਆਉਂਦੀ ਹੈ ਤਾਂ ਲక్ష్ਮੀ ਲੈ ਆਉਂਦੀ ਹੈ।
हाँ
ਕਲਕੱਤੇ ਕੀ ਹੈ ਇਨਕੀ ਬਹੂ, ਕਲਕੱਤੇ ਕੀ ਹੈ ਨਾ।
हाँ,
ਇਦਾਂ ਦੀਆਂ ਸੱਸਾਂ ਹੋਣੀਆਂ ਚਾਹੀਦੀਆਂ ਨੇ। ਵਧੀਆ ਗੱਲ ਹੈ ਸੁਨੀਤਾ, ਤੇਰੀ ਸੋਚ ਵਧੀਆ ਹੈ। ਮੈਂ ਵੀ ਇਹੋ ਜਿਹੀ ਸੱਸ ਬਣੂੰਗੀ ਜੇ ਮੇਰਾ ਮੁੰਡਾ ਵਧੀਆ ਹੋਊਗਾ ਤਾਂ। ਨਹੀਂ ਸੁਨੀਤਾ, ਜੇ ਮੁੰਡਾ ਵਧੀਆ ਹੋਊਗਾ ਤਾਂ ਨੂੰਹ ਆਪੇ ਵਧੀਆ ਹੋਊਗੀ ਕਿ ਨਹੀਂ? ਚਲੋ ਠੀਕ ਹੈ ਗਾਈਜ਼, ਮੈਂ ਕੰਮ ਕਰ ਲਾਂ ਇੱਧਰ।
और सात बजे ले आएगी बारिश लेके।
ਮੇਰਾ ਤਾਂ ਲੈ ਛੁੱਟੀਆਂ ਦਾ ਕੰਮ, ਮੈਨੂੰ ਤਾਂ ਜੂਨ ਦੀਆਂ ਛੁੱਟੀਆਂ ਦਾ ਐਸਾ ਕੰਮ ਮਿਲਿਆ ਮੁੱਕਿਆ ਹੀ ਨਹੀਂ। ਜੂਨ 'ਚ ਸ਼ੁਰੂ ਕੀਤਾ ਸੀ ਨਾ।
मैं जाए कैसे अब जाएंगे, मैं क्वालिटी जाओ।
ਹਾਂ ਚਲੋ ਠੀਕ ਹੈ ਗਾਈਜ਼, ਓਕੇ, ਮੈਂ ਕੰਮ ਕਰ ਲਾਂ, ਬਾਏ, ਫਿਰ ਮਿਲਦੇ ਹਾਂ। ਗਾਈਜ਼ ਆ ਦੇਖ ਲਓ ਇੱਧਰ, ਰੱਬ ਨੂੰ ਦੇਖੋ ਕਿੰਨਾ ਚਾਅ ਚੜਿਆ ਹੋਇਆ ਸਾਡਾ ਮਿਸਤਰੀ ਲਾਉਣ ਦਾ, ਇੰਨਾ ਚਾਅ ਚੜਿਆ ਹੋਇਆ। ਲੈ ਲੈ ਦੇਖੋ ਇੱਧਰ ਦੀਨਾ ਮੀਂਹ ਕਿੰਨੀ ਤੇਜ਼ ਪੈ ਰਿਹਾ ਹੈ।
ਆ ਮੈਟ ਇੱਧਰ ਕਰ ਦਿਓ ਥੋੜਾ ਜਿਹਾ।
ਲੈ ਪਾਣੀ ਸਾਡੇ ਅੰਦਰ ਤੱਕ ਆਉਣ ਨੂੰ ਹੋ ਜਾਂਦਾ ਵਾ ਨਾਲ ਹੀ, ਇਸੇ ਕਰਕੇ ਅਸੀਂ ਲੈਂਟਰ ਪਾਉਣਾ ਵਾ।
ओ तीन नंबर गली में नहीं बाड़ी आएगा, इसमें बाड़ी आ जाएगा।
ना इसे में बाढ़ नहीं आएगा, तीन नंबर गली में आएगा।
ਬਾੜ ਆਉਣੇ ਵਾਲੀ ਹੈ ਸਾਡੇ ਤਾਂ ਸੱਚੀ। ਲੈ
अगर ऐसे पड़ गया ना दो घंटे तो बाढ़ आ जाएगी।
आने दो।
ਸੁਨੀਤਾ ਪਿਆਜ਼ ਕੱਟ ਕੇ ਪਾ ਲੀਆਂ ਫੜੇ, ਮੈਂ ਵਾਸ਼ਰੂਮ ਜਾ ਕੇ ਆਈ। ਯਾਰ ਵਾਸ਼ਰੂਮ ਤੱਕ ਜਾਣਾ ਵੀ ਔਖਾ ਹੋ ਜਾਂਦਾ ਵਾ।
ਮੀਂਹ
करवा चौथ के व्रत कैसे रखते हैं?
ਮੈਂ ਤਾਂ ਵਰਤ ਰੱਖਤੀ ਨਹੀਂ ਹੂੰ, ਵਰਤ ਭੁੱਖੇ ਰਹਿ ਕੇ ਰੱਖਣਾ ਵਾ, ਵਰਤ ਨੂੰ ਮੀਂਹ ਨਾਲ ਤਾਂ ਕੋਈ ਮਤਲਬ ਨਹੀਂ।
ਦੇਖੋ ਗਾਇਸ, ਗਾਇਸ ਮੀਂਹ ਦੇਖੋ ਕਿੰਨਾ। ਉਹ ਉਹ ਸਾਡੇ ਗੁਆਂਢੀਆਂ ਦੀ ਦੇਖੋ ਕਿੱਦਾਂ, ਦੇਖੋ ਪਾਣੀ ਦੇਖੋ ਉੱਪਰ ਛੱਤ ਤੋਂ ਕਿੱਦਾਂ ਡਿੱਗਦਾ।
ਦੋਸਤੋ, ਹੁਣ ਆਪਾਂ ਕਰਦੇ ਪਏ ਹਾਂ ਕੰਮ ਤੇ। ਗਾਇਸ, ਮੰਮਾ ਹੁਣੀ ਰਾਸ਼ਨ ਲੈ ਕੇ ਆਏ ਨੇ ਹੁਣੀ ਹੁਣੀ। ਆ ਦੇਖੋ, ਲੱਗੇ ਹੋਏ ਨੇ
ਆ ਜਾਂਦੇ ਉੱਪਰ ਦੇਖੋ।
ਇੱਧਰ ਰਾਸ਼ਨ ਰੱਖਦੇ ਆ
ਕੰਮ ਕਰਨ ਇੱਥੇ, ਸਫਾਈ ਸਫਾਈ ਕਰਨ ਲੱਗਿਆ।
ਨਹੀਂ
ਦੋਸਤੋ, ਰਾਸ਼ਨ ਤਾਂ ਅਸੀਂ ਸਾਂਭਤਾ। ਇੱਧਰ ਮੈਂ ਬਣਾ ਰਿਹਾ ਚਾਹ, ਮੈਂ ਬਣਾਈਆਂ ਨੇ ਸੇਵੀਆਂ।
ਤੂੰ ਕੋਈ ਨਹੀਂ ਬਣਾਈਆਂ, ਮੈਂ ਬਣਾਈਆਂ।
ਤਾਂ ਸਾਡੇ ਵੀ ਆ ਜਾਂਦੀ ਹੈ ਤੇ ਜਿਵੇਂ ਉਹ ਅਲਮਾਰੀ ਖੋਲ ਕੇ ਸਮਾਨ ਇੰਨਾ ਸੜਦੇ, ਮੈਨੂੰ ਨਾ ਇੰਨਾ ਗੁੱਸਾ ਚੜਦਾ ਜਿਹੜੀ ਦੀਵਾਲੀ ਲਾਉਣੇ, ਜਿਹੜੀ ਚੀਜ਼ ਚੱਲ ਇੱਥੇ, ਜਿਹੜੀ ਚੀਜ਼ ਚੱਲ
ਚਾਹ ਬਣ ਗਈ ਗਾਇਸ। ਵੀ ਤੇ ਪੁਣ ਕੇ ਦੇ ਦੇ।
ਆਹ ਵਾਲੀ ਆਹ ਤੇ ਆ ਜਾਂਦੇ ਉੱਪਰ ਹੀ।
ਇੱਥੇ।
ਘਰੇ ਤਾਂ ਹਰ ਸਾਲ ਦੀਵਾਲੀ ਰਹਿੰਦੀ ਹੈ ਹਰ ਦਿਨ। ਅਸੀਂ ਅਸੀਂ ਬਹੁਤ ਗੰਦ ਪਾਉਂਦੇ ਹਾਂ ਗਾਇਸ, ਬਹੁਤ ਗੰਦ ਪਾਉਂਦੇ ਹਾਂ।
ਆਹ ਸਮਾਨ ਸੰਭਾਲ ਦੋ ਦੋਨੇ ਆਹ ਸੰਭਾਲ ਦੇ। ਪਲਾਸਟਿਕ ਦਾ ਡੱਬਾ ਕਿੱਥੇ ਆ? ਉਹ ਉਹ ਵਾਲਾ ਹੈਗਾ ਜਿੱਥੇ ਉਹ ਖਾਲੀ ਕੀਤਾ ਵਾ ਮਸਾਲੇ ਵਾਲਾ।
ਗਾਇਸ, ਮੌਸਮ ਬੜਾ ਸੋਹਣਾ ਹੈ और गाइस, मौसम बड़ा सुहाना है और आज हमें नहाना है। ਵਾਹ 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 ਵਾਹ।
ਹਾਂ, ਲੈ ਆਓ ਦੁੱਧ ਦੀ ਡਰਮੀ, ਲੈ ਆਓ, ਲੈ ਆਓ।
ਪਤਾ ਨਹੀਂ ਗਾਇਸ ਕੀ ਕਰੀ ਗਾਇਸ, ਮੈਂ ਲੇਜ਼ ਖਾ ਰਹੀ ਹਾਂ, ਸਾਰੇ ਜਣੇ ਖਾ ਲਓ, ਆਲੂ ਗਾਇਸ ਲੇਜ਼ ਖਾ ਲਓ। ਹਾਂਜੀ ਬਾਬਾ ਜੀ ਇੱਧਰ, ਬਾਬਾ ਜੀ
ਹਾਂਜੀ।
ਆਏ।
ਹਾਂ, ਹੈਲੋ ਬਾਈ, ਇਹਨੂੰ ਸਰਫ ਪਾਣੀ ਦੇ ਚ
ਆਇਆ ਯਾਰ, ਗੈਸ ਜੀ ਦੀ ਬੜੀ ਸਮੈਲ ਆਈ ਜਾਂਦੀ ਹੈ, ਵੀ ਆਈ ਜਾਂਦੀ ਹੈ।
ਹਾਂਜੀ ਗਾਇਸ, ਇੱਥੇ ਸਾਡਾ ਇੱਥੇ ਸਾਡਾ ਸਿਲੰਡਰ ਖਰਾਬ ਹੋ ਗਿਆ ਜੀ। ਹਾਂ ਹਾਂ
ਭੈਣ ਦੇ ਉਹਨੇ ਅੱਜ ਕੀ ਕਰਤੀ, ਇੰਨਾ ਸਰੂਰ ਬਣਾ ਹੋਇਆ ਸੀਗਾ।
ਮੰਨੇ ਆ ਪੱਖੇ 'ਚ ਚੱਕ ਕੇ ਉੱਤੇ ਰੱਖਿਆ।
ਗਾਇਸ ਚਾਹ ਆ ਗਈ ਆ, ਜਦੋਂ ਆਪਾਂ ਚਾਹ ਪੀਂਦੇ ਆ ਤੇ ਗਾਇਸ ਮੈਂ ਕਿੰਨਾ ਸੋਹਣਾ ਲੱਗਦਾ, ਤੁਹਾਨੂੰ ਪਤਾ ਆਪਾਂ ਸੋਹਣੇ ਜੰਮੇ ਸੋਹਣੀ ਆ। ਸਾਈਕਲ ਵੀ ਹੁਣ ਤਿਆਰ ਹੋ ਗਿਆ ਹੈ, ਆਪਾਂ ਠੀਕ ਕਰਾ ਲਿਆ ਸੀਗਾ। ਬਾਬਾ ਮੈਂ ਮੋਟਰਸਾਈਕਲ ਠੀਕ ਕਰਾ ਲਿਆ ਸੱਚ, ਪੈਸੇ ਫੂਕਦੇ ਸੀ ਮੈਂ। ਗਾਇਸ ਆਪਾਂ ਮੋਟਰਸਾਈਕਲ ਕਿਉਂ ਕਰਾਤਾ, ਇੱਕ ਇੰਡੀਕੇਟਰ ਕਹਿੰਦੇ ਦਾ ਕਾਲਾ ਇੱਕ ਗੋਰਾ ਹੈ ਗਾਇਸ, ਇਹ ਵੀ ਕਾਲਾ ਕਰਾਉਣਾ ਹੈ। ਤੇ ਹੋਰ ਗਾਇਸ ਕੁਛ ਨਹੀਂ, ਬਸ ਬਸ ਇਹੀ ਕੁਛ ਕਰਾਇਆ। ਤੇ ਗਾਇਸ ਇੱਕ ਆ ਕਰਾਇਆ, ਹੋਰ ਕੁਛ ਨਹੀਂ ਕਰਾਉਂਦੇ ਗਾਇਸ।
ਹਾਂ ਯਾਰ, ਸਿਲੰਡਰ ਬਾਹਰ ਕੱਢ ਕੇ ਨਾ ਇਹਦੀ ਬਾਸ਼ਲ ਕੱਢ ਕੇ ਜਿਹੜੀ ਉਹਦੀ ਬਾਸ਼ਲ ਆ ਉਹ ਪਾ ਦੋ ਇਹਦੇ 'ਚ।
ਮੈਨੂੰ ਪਤਾ ਸੀ ਕੀ ਕਹਿਣ ਲੱਗੇ ਆ, ਸਿਲੰਡਰ ਬਾਹਰ ਕੱਢ ਕੇ ਅੱਗ ਲਾ ਦੋ।
ਉਹ ਚੱਕੀ, ਉਹ ਚ ਵੀ ਸਰਫ ਚੱਕੀ, ਫਿਰ ਕਰਦਾ ਮੈਂ।
ਤੇ ਚਲੋ ਦੋਸਤੋ ਹੁਣ ਆਪਾਂ ਚਾਹ
ਕੀ ਚ ਸਰਫ ਹੈ?
ਆਹ ਛੋਟਾ ਜਿਹਾ ਲਿਫਾਫਾ ਜਿਹੜਾ।
ਪੀਣੇ, ਤੁਹਾਨੂੰ ਫਿਰ ਮਿਲਦੇ ਆਂ। ਦੋਸਤੋ ਹੁਣ ਗਾਇਸ ਮੈਂ ਆਇਆ ਆਟਾ ਲੈ ਕੇ, ਦੇਖੋ ਇੱਧਰ ਮੈਂ ਕਿੰਨਾ ਲਿਬੜ ਗਿਆ ਸਾਰੇ ਕਿਤੋਂ, ਪਜਾਮਾ ਪਜੂਮਾ ਸਾਰਾ ਕੁਝ ਮੈਂ ਚਿੱਟਾ ਹੋ ਗਿਆ ਇੱਧਰ। ਹਾਂਜੀ ਕੀ ਕਹਿਣ ਲੱਗੇ ਸੀ? ਕਹੋ ਕਹੋ।
ਕੁਛ ਨਹੀਂ, ਮੈਂ ਕਿਹਾ ਸਪੀਕਰ ਬੰਦ ਕੀਤਾ।
ਨਹੀਂ ਤੁਸੀਂ ਕਹਿਣ ਲੱਗੇ ਪਤਾ ਨਹੀਂ ਉਹ ਬੈਟਰੀ ਡਾਊਨ ਹੋ ਗਈ ਗਾਇਸ। ਇੱਧਰ ਤੂੰ ਬੱਤੀ ਕਰਤੇ ਗਾਇਸ, ਆਪਾਂ ਰੀਤ ਨੂੰ ਰਵਾ ਰਵਾ ਵੀ ਲਿਆ ਗਾਇਸ, ਰੀਤ ਨੂੰ ਰਵਾ ਲਿਆ ਗਾਇਸ, ਕਿਉਂਕਿ ਮੈਂ ਚੜਾ ਰਿਹਾ ਸੀ, ਵਿਚਾਰੀ ਚੜ ਗਈ। ਇੱਧਰ ਗਾਇਸ ਮੰਮੀ ਸਾਡੇ ਪੋਚਾ ਲਾਈ ਜਾਂਦੇ, ਓਏ ਆਹ ਕਿਹੜੇ ਟਾਈਮ ਦਾ ਪੋਚਾ ਵਾ?
ਔਰ ਰਸੋਈ ਚੋਂ ਕਰਕੇ ਹਟੀ ਆ, ਡਰੰਮੀ ਧੋ ਕੇ ਹਟੀ, ਪਾਣੀ ਗਿੱਲਾ ਹੋਵੇ।
ਅੱਛਾ
ਔਰ ਰਸੋਈ ਗਿੱਲੀ ਹੋਈ, ਪਾਣੀ ਗਿੱਲਾ ਹੋਵੇ।
ਰਸੋਈ ਗਿੱਲੀ ਹੋ ਗਈ, ਸੁੱਕਣੇ ਪਾ ਦੇਣੀ ਸੀ।
ਹੋਰ ਬਹੁਤ ਜ਼ਿਆਦਾ ਧੋਤਾ ਹੁੰਦਾ ਪਾਣੀ।
ਤਾਂ ਦੋਸਤੋ ਆਪਾਂ ਅੱਜ ਸਾਰੇ ਜਾਣੇ ਕਰਦੇ ਆ ਵਿੰਟਰਸ ਦਾ welcome, ਕਿਉਂਕਿ ਗਾਇਸ ਠੰਡਾ ਆ।
ਓਏ ਕੱਲ ਨੂੰ ਗਾਇਸ ਸਾਨੂੰ ਫ੍ਰਿਜ ਬਣਾਉਣੀ ਪੈਣੀ ਹੈ। ਆ ਦੇਖੋ, ਇੱਧਰ ਆਓ।
ਮੈਂ ਕੋਈ ਬੋਲੋ, ਮੈਂ ਕੋਈ ਹੋਰ ਗੱਲ ਕਰ ਰਿਹਾ ਸੀ, ਇੱਕ ਮਿੰਟ ਰੁਕ ਜਾਓ।
ਅੱਛਾ, ਬਸ।
ਤਾਂ ਦੋਸਤੋ ਆਪਾਂ ਸਾਰੇ ਜਾਣੇ ਕਰਦੇ ਆ ਸਵਾਗਤ। ਮੈਂ ਤੁਸੀਂ ਵੀ ਆ ਜਾਓ, ਮੇਰੇ ਪਿੱਛੇ ਹੱਥ ਜੋੜ ਕੇ ਖੜੇ ਹੋ ਜਾਓ।
ਹੂੰ ਇੱਕ ਮਿੰਟ, ਪੋਚਾ
ਆ ਪੋਚਾ ਨਾਲ ਹੀ ਆ, ਮੈਂ ਪੋਸਟਰ ਘੈਂਟ ਹੋਊਗਾ।
ਹਾਂ
ਹੱਥ ਜੋੜੋ, ਹੱਥ ਜੋੜੋ ਇੱਧਰ ਨੂੰ।
ਹਾਂ, ਹੱਥ ਜੋੜੋ।
ਹਾਂ, ਆਏ ਪੋਚੇ ਨਾ ਜੋੜਾ ਹੁਣ ਮੈਂ।
ਹਾਂ ਹੱਥ ਜੋੜੋ ਸਾਰੇ ਜਣੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਗਾਇਸ, ਮੈਨੂੰ ਤਾਂ ਪੋਚੇ ਵਾਲਾ ਬਣਾਇਆ ਹੋਇਆ ਇਹਨਾਂ ਨੇ।
ਤਾਂ ਚਲੋ ਕੋਈ ਗੱਲ ਨਹੀਂ। ਤਾਂ ਦੋਸਤੋ ਹੁਣ ਆਪਾਂ ਸਾਰੇ ਜਣੇ
ਹਾਂ
ਸਾਰੇ ਜਣੇ ਦੋਸਤੋ ਆਪਾਂ ਸਵਾਗਤ ਕਰਦੇ ਹਾਂ ਸਰਦੀਆਂ ਦਾ, ਠੰਡਾ ਆ ਗਈਆਂ ਨੇ। ਤਾਂ ਹੁਣ ਸਾਰੇ ਜਣੇ ਆਪਣੇ ਆਪਣੇ ਗਰਮ ਕੱਪੜੇ ਕੱਢ ਲਓ।
ਹਾਂ,
ਬਸ ਇੰਨਾ ਕਹਿਣਾ ਸੀ।
Thank you ਜੀ।
ਫਿੱਟੇ ਹਾਲ ਤੇਰਾ
thank you ਜੀ।
ਤੇ ਗਾਇਸ ਕੱਲ ਨੂੰ ਆਪਾਂ, ਅੱਛਾ, ਮੈਂ ਮੈਂ ਗਾਇਸ ਨੂੰ ਦਿਖਾਉਣ ਚੱਲਾ ਸੀਗਾ।
ਅੰਦਰ ਗਿੱਲਾ ਹੈ ਕੀ?
ਗਾਇਸ ਕੱਲ ਨੂੰ ਫ੍ਰਿਜ ਵੀ ਹਿਲਾਉਣੀ ਪੈਣੀ ਹੈ, ਉਹ ਅਲਮਾਰੀ ਵੀ ਕੱਢਣੀ ਪੈਣੀ ਹੈ, ਕਿਉਂਕਿ ਲੈਂਟਰ ਵਾਲੇ ਨੇ ਉਹ ਉੱਥੋਂ ਮੋਰਾ ਕਰਨਾ ਵਾ।
ਅੱਛਾ ਅੱਛਾ, ਆਪੇ ਕਰ ਦਿੰਦੇ ਆ ਹੁਣੇ, ਵਿਹਲੇ ਆ।
ਯਾਰ। ਉਹ ਫਿਰ ਬੰਦ ਤਾਂ ਕਰ ਦੇਣਗੇ। ਨਾਲੇ ਸੱਚ ਹੁਣ ਆਪਾਂ ਲੱਗਦੇ ਹੱਥ ਨਾ ਆਹ ਰਸੋਈ ਦੇ ਥੱਲੇ ਪਲਾਸਟਰ ਕਰਾਉਣਾ ਮੈਂ ਅੰਦਰੋਂ।
ਉਹ ਹਾਂ, ਉੱਥੇ ਬੀਮ ਬੀਮ ਪੈਣਾ। ਮੈਂ ਤਾਂ ਹੀ ਕਹਿੰਦਾ ਵਾ, ਜਦੋਂ ਹੁਣ ਲੈਂਟਰ ਪਾ ਲੈਣਗੇ ਨਾ, ਹੁਣ ਕਹਿੰਦਾ ਵੀ ਇੱਕ ਤਾਂ ਸਾਰੀ ਪ- ਜਿਹੜੀ ਆ ਕਰਨ ਵਾਲੀ ਹੈ ਡੈਂਟਿੰਗ ਪੇਂਟਿੰਗ ਸਾਰੀ ਕਰ ਦੂਗਾ ਤੇ ਬਾਅਦ ਚ ਪੇਂਟ ਹੋ ਜਾਊਗਾ।
ਪੈਨ ਪੈਂਚਰ ਲਵਾ ਲਾਂਗੇ।
ਪੈਂਚਰ ਲਵਾ ਲਾਂਗੇ।
ਮੈਂ ਤਾਂ ਐ ਕਹਿੰਦਾ ਵਾ ਰਸੋਈ ਦੇ ਵਿੱਚ ਸੋਨਾ ਵਧੀਆ ਲਾਂਦਾ, ਇੱਕ ਦੋ ਦਿਹਾੜੀਆਂ ਲਵਾ ਕੇ ਤੇ ਰਸੋਈ ਦਾ ਫਾਹਾ ਬਣਾ ਦਈਏ।
ਕਿਵੇਂ ਦੋਸਤੋ? ਮੇਰੇ ਪਾਪਾ ਹੌਲੀ ਦਿਨ ਚੁਗਲੀ ਵੀ ਕਰ ਗਿਆ ਅਗਲੇ ਦੀ। ਚਲੋ ਕੋਈ ਗੱਲ ਨਹੀਂ ਦੋਸਤੋ। ਚਲੋ ਦੋਸਤੋ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ ਜੀ। ਰੋਟੀ ਖਾਣ ਲੱਗੇ ਹਾਂ ਜੀ, ਦਾਲ ਸਬਜ਼ੀ ਦੇਖਦੇ ਕੀ ਬਣਦੀ ਹੈ, ਪਤਾ ਨਹੀਂ। ਹਾਂ ਗਾਇਜ਼, ਅਸੀਂ ਰੋਟੀ ਖਾ ਕੇ ਵਿਹਲੇ ਹੋ ਗਏ। ਹੁਣ ਚੇਤਾ ਭੁੱਲ ਗਿਆ ਵਾ ਰੋਟੀ ਦਾ ਵਲੋਗ ਬਣਾਉਣ ਦਾ। ਗਾਇਜ਼, ਮੰਮਾ ਨੇ ਬਣਾਈ ਸੀ ਦਾਲ, ਰੋਟੀ, ਸਲਾਦ, ਅਚਾਰ, ਦੇਸੀ ਘਿਓ ਨਾਲ ਦੇ ਰੋਟੀਆਂ। ਆਏ ਸਵਾਦ ਆਏ ਗਾਇਜ਼। ਤਾਂ ਗਾਇਜ਼, ਮੰਮਾ ਨੇ ਮੇਰੀ ਪਸੰਦ ਦੀ ਦਾਲ ਬਣਾਈ ਸੀ, ਮੈਨੂੰ ਮਜ਼ਾ ਆ ਕੇ ਖਾ ਕੇ। ਤੁਹਾਨੂੰ ਮੈਂ ਪੈਕ ਇੱਥੇ ਫੋਨ ਚਲਾ ਰਿਹਾ ਸੀ। ਗਾਇਜ਼, ਪਾਪਾ ਸੋ ਗਏ ਆ, ਉਹ ਦੇਖੋ। ਤਾਂ ਚਲੋ ਦੋਸਤੋ, ਆਪਾਂ ਇਸ ਵਲੋਗ ਦਾ ਇੱਥੇ ਹੀ ਕਰਦੇ and. Love you to like, comment, share ਕਰਨਾ ਨਾ ਭੁੱਲੋ। ਫਿਰ ਗਾਇਜ਼ ਲੱਗ ਜਾਣਾ ਮਿਸਤਰੀ, ਮਿਸਤਰੀ ਦੇ ਨਾਲ ਕੱਲ੍ਹ ਵਲੋਗ ਸਟਾਰਟ ਕਰਾਂਗੇ। ਠੀਕ ਹੈ ਜੀ, ਬਾਏ ਬਾਏ।